ਇੰਨਾ ਸੋਹਣਾ ਇਲਾਕਾ ਪੰਜਾਬ ਦਾ, ਜ਼ਿੰਦਗੀ ਦਾ ਆਨੰਦ ਆ ਗਿਆ ਆ ਕੇ ਇੱਥੇ। ਵਾਓ, ਪਿੱਛੇ ਪਹਾੜ ਦਿਖ ਰਹੇ ਹੋਣੇ ਤੁਹਾਨੂੰ, ਉਹ ਦੇਖੋ ਸਾਹਮਣੇ ਬਿਲਕੁਲ ਇੱਕ ਪਹਾੜਾਂ ਦੇ ਵਿੱਚ ਵਸਿਆ ਹੋਇਆ ਸਕੂਲ ਆ। ਜੋ ਮੈਨੂੰ ਸਥਾਨਕ ਲੋਕਾਂ ਤੋਂ ਪਤਾ ਲੱਗਾ ਕਿ ਇਸ ਟਾਵਰ ਨੂੰ ਲੱਗੇ ਹੋਏ ਸਿਰਫ 10 ਕੁ ਦਿਨ ਹੀ ਹੋਏ ਆ, ਹਜੇ ਪ੍ਰੋਪਰ ਸੈਟਅਪ ਨਹੀਂ ਹੋਇਆ। ਚਲੋ ਇੱਕ ਡਿਵੈਲਪਮੈਂਟ ਹੋਈ ਇਸ ਜਗ੍ਹਾ ਤੇ, ਲੋਕ ਕਮਿਊਨੀਕੇਸ਼ਨ ਲਈ ਲੋਕਾਂ ਨੂੰ ਮਤਲਬ ਕਿ ਦਿੱਕਤ ਨਹੀਂ ਹੋਏਗੀ ਹੁਣ। ਦੇਖੋ ਜੀ, ਇਹ ਪੰਜਾਬ ਦਾ ਇਲਾਕਾ ਆ ਤੇ ਕੋਈ ਕਹਿ ਸਕਦਾ ਪੰਜਾਬ ਆ। ਦੇਖੋ ਬਹੁਤ ਖੂਬਸੂਰਤ ਆ ਜੀ ਪੰਜਾਬ ਸਾਡਾ, ਬਹੁਤ ਖੂਬਸੂਰਤ ਆ। ਦੇਖੋ, ਹੋ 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 ਹੋ, ਮੈਂ ਕਿਹਾ ਮਜ਼ਾ ਆ ਗਿਆ, ਮੇਰੇ ਕੋਲ ਸ਼ਬਦ ਨਹੀਂ ਹੈਗੇ, ਖੁਸ਼ ਨਸੀਬ ਮਹਿਸੂਸ ਕਰ ਰਿਹਾ ਹਾਂ ਇਸ ਵੇਲੇ।
ਘਰ ਤੇ ਬਹੁਤੇ ਹੈ, ਰਹਿੰਦੇ ਨਹੀਂ ਲੋਕ ਜ਼ਿਆਦੇ, ਛੱਡ ਗਏ।
ਛੱਡ ਗਏ ਆ? ਕਿੱਥੇ ਗਏ?
ਕੁਛ ਇੱਧਰ ਚਲ ਗਏ ਆ ਹਿਮਾਚਲ ਤੇ ਕੁਛ ਇੱਧਰ ਹੁਸ਼ਿਆਰਪੁਰ।
ਹਾਂਜੀ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਪੰਜਾਬ ਦੇ ਕੰਢੀ ਇਲਾਕੇ ਘੁੰਮਦਾ ਹੀ ਰਹਿੰਦਾ, ਤੇ ਅੱਜ ਵੀ ਮੈਂ ਪੰਜਾਬ ਦੇ ਕੰਢੀ ਇਲਾਕਿਆਂ ਵਿੱਚ ਹੀ ਆਇਆ। ਮੈਗਰੋਵਾਲ, ਮਲੋਟ ਜੋ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਆ, ਉੱਧਰਲੇ ਇਲਾਕੇ ਮੈਂ ਐਕਸਪਲੋਰ ਕਰ ਰਿਹਾ ਅੱਜ ਫਿਰ। ਤੇ ਰਸਤੇ ਵਿੱਚ ਜਾਂਦੇ ਜਾਂਦੇ ਮੈਨੂੰ ਇੱਕ ਬਹੁਤ ਹੀ ਵਧੀਆ ਦ੍ਰਿਸ਼ ਦਿਖਿਆ ਤੇ ਮੈਂ ਸੋਚਿਆ ਕਿ ਸਭ ਨਾਲ ਸਾਂਝਾ ਕਰਦੇ ਹਾਂ। ਤੁਸੀਂ ਮੇਰੇ ਬੈਕ ਸਾਈਡ ਤੇ ਇੱਧਰ ਦੇਖ ਸਕਦੇ ਹੋ ਕਿੰਨਾ ਵਧੀਆ ਦ੍ਰਿਸ਼ ਆ। ਮੈਂ ਤੁਹਾਨੂੰ ਜੋ ਦ੍ਰਿਸ਼ ਦਿਖਾਉਣ ਰੁਕਿਆ ਆ ਉਹ ਵੀ ਤੁਹਾਨੂੰ ਦਿਖਾਉਣਾ, ਪਰ ਤੁਸੀਂ ਥੋੜਾ ਆਸ-ਪਾਸ ਦਾ ਨਜ਼ਾਰਾ ਲਓ। ਆਹ ਦੇਖੋ, ਜੋ ਜਿੱਥੇ ਮੈਂ ਰੁਕਿਆ ਆ ਇਹ ਮਲੋਟ ਪਿੰਡ ਆ, ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ, ਮੈਗਰੋਵਾਲ ਦੇ ਬਿਲਕੁਲ ਹੀ ਕੋਲ ਆ। ਤੇ ਆਹ ਦੇਖੋ ਆਸ-ਪਾਸ ਦਾ ਨਜ਼ਾਰਾ ਦੇਖੋ, ਜਿਹੜੀ ਸ਼ਾਂਤੀ ਆ ਉਹਨੂੰ ਮਹਿਸੂਸ ਕਰੋ। ਟਾਵੇਂ ਟਾਵੇਂ ਘਰ ਦੀਦੇ ਆ। ਦੇਖੋ ਅੰਬਾਂ ਦੇ ਪੇੜ ਆ। ਵਾਓ, ਜਿਹੜੀ ਇੱਥੇ ਦੀ ਸ਼ਾਂਤੀ ਆ, ਸਾਇਲੈਂਟ এনवायरमेंਟ ਆ, ਉਹਨੂੰ ਮਹਿਸੂਸ ਕਰੋ। ਆਹ ਸਫੈਦੇ ਦੇਖੋ, ਇੱਕ ਬਹੁਤ ਹੀ ਵਧੀਆ ਆਵਾਜ਼ ਆ ਰਹੀ ਹੈ ਜਦੋਂ ਹਵਾ ਚੱਲ ਰਹੀ ਆ। ਪਰ ਚਲੋ ਜੋ ਅਸਲੀ ਦ੍ਰਿਸ਼ ਆ, ਅਸਲੀ ਜਗ੍ਹਾ ਉਹ ਮੈਂ ਦਿਖਾਉਣਾ ਤੁਹਾਨੂੰ, ਜਿਸ ਕਰਕੇ ਮੈਂ ਇੱਥੇ ਰੁਕਿਆ।
ਇਸ ਜਗ੍ਹਾ ਤੇ ਮੈਨੂੰ ਸਰਕਾਰੀ ਸਕੂਲ ਦਿਖਿਆ। ਉਹ ਦੇਖੋ ਲਿਖਿਆ ਜੀ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮਲੋਟ। ਤੇ ਮੈਂ ਤੁਹਾਨੂੰ ਉਹਦਾ ਰਸਤਾ ਮੈਨੂੰ ਬਹੁਤ ਸੋਹਣਾ ਲੱਗਾ। ਤੇ ਦੇਖੋ ਕਿੱਦਾਂ ਇੱਕ ਜੰਗਲ ਜਿਹਾ ਦੇ ਵਿੱਚ ਵਸਿਆ ਹੋਇਆ ਇਹ ਸਕੂਲ ਆ। ਤੁਹਾਨੂੰ ਮੈਂ ਜਾ ਕੇ ਦਿਖਾਉਣਾ ਰਸਤਾ, ਦੇਖੋ ਇਹਦਾ ਜਾਣ ਵਾਲਾ ਕਿੱਦਾਂ ਦਾ। ਆਹ ਦੇਖੋ, ਵਾਓ। ਓਬਵੀਅਸਲੀ ਬੱਚਿਆਂ ਨੂੰ ਥੋੜ੍ਹੇ ਬਹੁਤ ਚੈਲੰਜਸ ਹੋਣਗੇ ਇੱਥੇ ਆਉਣ ਦੇ, ਕਿਉਂਕਿ ਇੱਕ ਖੱਡ ਪੈਂਦੀ ਰਸਤੇ ਵਿੱਚ ਛੋਟੀ ਜਿਹੀ, ਜਿੱਥੇ ਕਿ ਪੁਲੀ ਬਣੀ ਹੋਈ ਆ, ਉਹ ਟੁੱਟੀ ਆ ਥੋੜ੍ਹੀ ਜਿਹੀ। ਆਹ ਦੇਖੋ ਜੀ, ਕਿਆ ਬਾਤ ਆ, ਸਕੂਲ ਦੇਖੋ ਤੁਸੀਂ, ਵਾਓ। ਲਓ ਜੀ, ਸਰਕਾਰੀ elementary smart school, English medium, ਅੰਗਰੇਜ਼ੀ ਮਾਧਿਅਮ, ਮਲੋਟ, ਬਲਾਕ ਹੁਸ਼ਿਆਰਪੁਰ 1B। ਲਓ ਜੀ ਦੇਖੋ, ਸਕੂਲਾਂ ਦਾ ਬਹੁਤ ਸੁਧਾਰ ਹੋਇਆ ਮੈਂ ਦੇਖਿਆ। ਦੇਖੋ ਛੋਟਾ ਜਿਹਾ ਸਕੂਲ ਆ, ਕਿੰਨਾ ਵਧੀਆ ਲੱਗ ਰਿਹਾ ਆ। ਅੱਜ ਸੰਡੇ ਦਾ ਦਿਨ ਆ ਤੇ ਇਸ ਕਰਕੇ ਸਕੂਲ ਨਹੀਂ ਲੱਗਾ ਹੋਇਆ। ਤੇ ਚਲੋ ਬਹੁਤ ਸੋਹਣਾ ਲੱਗਾ ਦੇਖ ਕੇ, CCTV cameras ਵੀ ਲੱਗੇ ਹੋਏ ਆ, ਬਹੁਤ ਵਧੀਆ ਗੱਲ ਆ। ਦੇਖੋ ਜੀ ਪਿੱਛੇ ਪਹਾੜ ਦਿਖ ਰਹੇ ਹੋਣੇ ਤੁਹਾਨੂੰ, ਉਹ ਦੇਖੋ ਸਾਹਮਣੇ ਬਿਲਕੁਲ ਇੱਕ ਪਹਾੜਾਂ ਦੇ ਵਿੱਚ ਵਸਿਆ ਹੋਇਆ ਸਕੂਲ ਆ। ਬਹੁਤ ਵਧੀਆ ਲੱਗਾ ਦੇਖ ਕੇ, ਮਤਲਬ ਮਨ ਖੁਸ਼ ਹੋ ਗਿਆ। ਦੇਖੋ ਇੱਧਰਲੀ ਸਾਈਡ, ਆਹ ਦੇਖੋ ਜਿੱਥੋਂ ਮੈਂ ਆਇਆ ਸਾਹਮਣੇ, ਤੇ ਦੇਖੋ ਕਾਫੀ ਪੇੜ ਪੌਦੇ ਲੱਗੇ ਹੋਏ ਆ। ਓਬਵੀਅਸਲੀ ਇਹ ਜੰਗਲ ਹੀ ਆ ਲਗਭਗ। ਇੱਥੋਂ ਮੇਨ ਰੋਡ ਲੰਘਦੀ ਆ ਸਾਹਮਣੇ, ਜਿਹੜੀ ਅੱਗੇ ਇੱਥੋਂ ਸਾਹਮਣੇ ਨੂੰ ਕੋਟ ਪਟਿਆਲ ਨੂੰ ਜਾਂਦੀ ਆ, ਤੇ ਲੈਫਟ ਸਾਈਡ ਨੂੰ ਜਿਹੜਾ ਜਿੱਧਰੋਂ ਮੈਂ ਆਇਆ ਮੈਗਰੋਵਾਲ ਹੁਸ਼ਿਆਰਪੁਰ, ਤੇ ਜੋ ਇੱਧਰੋਂ ਗੱਡੀ ਆਈ ਸੀ ਹੁਣੇ ਉਹ ਸਾਹਮਣੇ ਇੱਧਰੋਂ ਰਾਈਟ ਸਾਈਡ ਤੋਂ, ਉਹ ਹੈ ਜੀ ਇੱਧਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕੋਟ ਪਟਿਆਲ। ਤੇ ਮਲੋਟ ਵਿਲੇਜ ਵੀ ਹੋਰ ਅੱਗੇ ਆ, ਜਿੱਦਾਂ ਟੁੱਟਵਾਂ ਟੁੱਟਵਾਂ ਜਿਹਾ ਵਿਲੇਜ ਆ, ਕੁਛ ਕੁਛ ਘਰ ਆ। ਤੇ ਚਲੋ ਮੈਂ ਤੁਹਾਨੂੰ ਇਹ ਸਕੂਲ ਦਿਖਾਉਣ ਹੀ ਰੁਕਿਆ ਸੀਗਾ ਤੇ ਮੈਨੂੰ ਲੱਗਾ ਬਹੁਤ ਵਧੀਆ, ਜਿੱਦਾਂ ਜਿਹੜਾ ਇਹ ਸਕੂਲ ਆ ਜਿੱਦਾਂ ਦੇ ਵਾਤਾਵਰਨ ਦੇ ਵਿੱਚ ਵਸਿਆ ਹੋਇਆ ਆ, ਬਹੁਤ ਚੰਗਾ ਲੱਗਾ ਦੇਖ ਕੇ। ਜਿਹੜੇ ਸ਼ਹਿਰਾਂ ਦੇ ਭੀੜ ਭੜੱਕੇ ਤੋਂ ਦੂਰ ਵਧੀਆ pure environment, no pollution at all, ਤੇ ਬਹੁਤ ਵਧੀਆ ਲੱਗਾ ਦੇਖ ਕੇ। ਬੱਚੇ ਵਧੀਆ এনवायरमेंਟ ਵਿੱਚ ਪੜ੍ਹਨ ਤੇ ਉਹਨਾਂ ਦਾ ਇੱਕ ਮਾਨਸਿਕ ਪੱਧਰ ਤੇ ਵੀ ਡਿਵੈਲਪਮੈਂਟ ਹੁੰਦੀ ਉਹਨਾਂ ਦੀ, ਇੱਕ ਸ਼ਾਂਤੀ ਜਿੱਦਾਂ ਸਕੂਲਾਂ ਦੇ ਵਿੱਚ ਚਾਹੀਦੀ ਹੁੰਦੀ ਆ ਆਸ-ਪਾਸ ਦੇ এনवायरमेंਟ ਦੇ ਵਿੱਚ, ਤੇ ਉਹ ਚਲੋ ਇਹਨਾਂ ਨੂੰ ਨੈਚੁਰਲੀ ਇੱਥੇ ਬੱਚਿਆਂ ਨੂੰ ਮਿਲ ਰਹੀ ਆ, ਜੋ ਕਿ ਬਹੁਤ ਵਧੀਆ ਗੱਲ ਆ। ਬਟ ਚਲੋ ਦੇਖੋ, ਓਬਵੀਅਸਲੀ ਹਾਇਰ ਐਜੂਕੇਸ਼ਨ ਲਈ ਅੱਗੇ ਜਾਣਾ ਹੀ ਪੈਣਾ ਉਹਨਾਂ ਨੂੰ। ਠੀਕ ਹੈ ਜੀ, ਚਲੋ ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਦੇ ਹਾਂ ਜਲਦ। ਕੰਢੀ ਇਲਾਕੇ ਘੁੰਮ ਰਿਹਾ ਤੇ ਹੋਰ ਐਕਸਪਲੋਰ ਕਰਦਾ ਤੁਹਾਨੂੰ, ਤੇ ਮੇਰੇ ਵਲੌਗ ਆਉਂਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਪਿਆਰ ਦੇਣ ਦੇ ਲਈ, thank you ਜੀ।